Radhika Apte ਨੇ ਕਰਵਾਇਆ maternity photoshoot. Social media ਉੱਤੇ ਕੀਤਾ ਸਾਂਝਾ, ਪਰ ਫੈਨਸ ਨੂੰ ਨਹੀਂ ਆ ਰਿਹਾ ਇਹ ਫੋਟੋਸ਼ੂਟ ਪਸੰਦ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਗੱਲ ਕਰਾਂਗੇ ਅਸੀਂ Bollywood Actress Radhika Apte ਦੇ ਬਾਰੇ, ਜਿਨ੍ਹਾਂ ਦੀ ਅਦਾਕਾਰੀ ਨੂੰ, ਉਹਨਾਂ ਦੇ ਨੈਚੁਰਲ ਐਕਸ਼ਨਸ ਨੂੰ ਹਰ ਕੋਈ ਪਸੰਦ ਕਰਦਾ ਹੈ। ਉੱਥੇ ਉਹਨਾਂ ਦੀ ਪਰਸਨਲ ਲਾਈਫ ਦੀ ਗੱਲ ਕਰੀਏ ਤੇ ਉਹਨਾਂ ਦੇ ਵਿਆਹ ਨੂੰ 12 ਸਾਲ ਹੋ ਚੁੱਕੇ ਹੈ ਤੇ 12 ਸਾਲ ਬਾਅਦ ਇਹ ਐਕਟਰੈਸ ਜੋ ਆ ਮਾਂ ਬਣ ਚੁੱਕੀ ਹੈ। ਕੁਝ ਟਾਈਮ ਪਹਿਲਾਂ ਹੀ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਆਪਣੀ ਬੇਟੀ ਨੂੰ ਫੀਡ ਕਰਦੇ ਦੇ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ ਸੀ, ਪਰ ਹਾਲ ਹੀ ਦੇ ਵਿੱਚ Radhika Apte ਇੱਕ ਵਾਰ ਫਿਰ ਲਾਈਮਲਾਈਟ 'ਚ ਆ ਗਈ, ਕਿਉਂਕਿ ਉਹਨਾਂ ਦੇ ਵੱਲੋਂ ਜੋ maternity photoshoot ਸੀ ਉਹ ਸ਼ੇਅਰ ਕੀਤਾ ਗਿਆ, ਜਿਸ ਨੂੰ ਲੈ ਕੇ ਬਹੁਤ ਸਾਰੇ ਫੈਨਸ ਇਸ ਨੂੰ ਪਸੰਦ ਕਰ ਰਹੇ ਆ, ਪਰ ਉੱਥੇ ਕਈ ਯੂਜ਼ਰਸ ਹੈ ਜਿਨ੍ਹਾਂ ਦੇ ਵੱਲੋਂ ਐਕਟਰੈਸ ਨੂੰ ਟਰੋਲ ਕੀਤਾ ਜਾ ਰਿਹਾ ਹੈ ਕਿ ਆਖਿਰਕਾਰ ਅਜਿਹਾ ਫੋਟੋਸ਼ੂਟ ਪਾਉਣ ਦਾ ਕਿਉਂ ਟ੍ਰੈਂਡ ਜੋ ਆ ਬਾਲੀਵੁੱਡ ਦੇ ਵਿੱਚ ਚੱਲ ਰਿਹਾ। ਜੇ ਇਸ ਟ੍ਰੈਂਡ ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਦੀਪਿਕਾ ਪਾਦੂਕੋਣ, ਅਨੁਸ਼ਕਾ ਸ਼ਰਮਾ ਹੋਰ ਬਹੁਤ ਸਾਰੇ ਸਿਤਾਰਿਆਂ ਦੇ ਵੱਲੋਂ ਜੋ ਆਪਣੀ ਪ੍ਰੈਗਨੈਂਸੀ ਦੀਆਂ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਾਫੀ ਜੋ ਖੂਬਸੂਰਤ ਫੋਟੋਸ਼ੂਟ ਕਰਵਾਇਆ ਜਾਂਦਾ, ਪਰ ਲੋਕ ਜੋ ਆ ਉਹਨਾਂ ਨੂੰ ਇਹ ਫੋਟੋਸ਼ੂਟ ਜੋ ਖਾਸ ਕਰ ਪਸੰਦ ਨਹੀਂ ਆਂਦਾ। ਇਸ ਕਰਕੇ ਹੁਣ Radhika Apte ਦੇ ਵੱਲੋਂ ਵੀ ਜੋ ਆਪਣੇ maternity photoshoot ਦਾ ਕਾਫੀ ਬੋਲਡ ਨਜ਼ਾਰਾ ਸੋਸ਼ਲ ਮੀਡੀਆ ਉੱਤੇ ਸਾਂਝਾ ਕੀਤਾ ਗਿਆ। ਇਹ ਫੋਟੋਸ਼ੂਟ ਦੇ ਵਿੱਚ ਉਹਨਾਂ ਦੇ ਤੇ ਜੋ ਲੁੱਕ ਨਜ਼ਰ ਆ ਰਿਹਾ। ਫਰਸਟ ਲੁੱਕ ਦੀ ਗੱਲ ਕਰੀਏ ਤਾਂ Radhika Apte ਗਲੈਮਰਸ ਨੈਟ ਵਾਲੀ ਡਰੈਸ ਦੇ ਵਿੱਚ ਨਜ਼ਰ ਆ ਰਹੀ ਹੈ, ਉਸ ਦੇ ਐਕਸਪ੍ਰੈਸ਼ਨਸ ਕਾਫੀ ਬੋਲਡ ਨਜ਼ਰ ਆ ਰਹੇ ਹੈ। ਉਹਦੀ ਦੂਸਰੇ ਫੋਟੋਸ਼ੂਟ ਦੀ ਗੱਲ ਕਰੀਏ ਤੇ ਇਸ ਦੇ ਵਿੱਚ ਉਹਨਾਂ ਨੇ hot brown revealing dress carry ਕੀਤੀ ਹੋਈ ਹੈ। ਜੇ ਉੱਥੇ ਆਖਰੀ ਲੁੱਕ ਦੀ ਗੱਲ ਕਰੀਏ ਤਾਂ ਐਕਟਰੈਸ ਨੂੰ ਸਫੇਦ ਕਲਰ ਦੀ ਡਰੈਸ ਦੇ ਵਿੱਚ ਵੇਖਿਆ ਜਾ ਸਕਦਾ ਹੈ। ਡਰੈਸ 'ਚ ਬੇਬੀ ਬੰਪ ਏਰੀਆ ਉੱਤੇ ਕੱਟ ਹੈ। ਐਕਟਰੈਸ ਇਸ ਨੂੰ ਫਲੋਂਟ ਕਰਦਿਆਂ ਹੋਇਆ ਦਿਖਾਈ ਦੇ ਰਹੀ ਹੈ। ਤਸਵੀਰਾਂ ਜਿੰਨੀਆਂ ਜ਼ਬਰਦਸਤ ਹੈ, ਉਹਨਾਂ ਨੂੰ ਲੋਕਾਂ ਦੇ ਵੱਲੋਂ ਓਨਾ ਹੀ ਜੋ ਆ ਪਸੰਦ ਵੀ ਕੀਤਾ ਜਾ ਰਿਹਾ ਹੈ ਤੇ ਕੁਝ ਲੋਕਾਂ ਦੇ ਵੱਲੋਂ ਟਰੋਲ ਕੀਤਾ ਜਾ ਰਿਹਾ। ਐਕਟਰੈਸ ਨੇ ਕਿਹਾ ਕਿ ਮੈਂ ਇਸ ਬੱਚੇ ਨੂੰ ਜਨਮ ਦੇਣ ਤੋਂ ਇੱਕ ਹਫ਼ਤਾ ਪਹਿਲਾਂ ਹੀ ਇਹ ਫੋਟੋਸ਼ੂਟ ਕਰਵਾਇਆ ਸੀ। ਸੱਚ ਤਾਂ ਇਹ ਹੈ ਕਿ ਉਸ ਸਮੇਂ ਮੈਨੂੰ ਆਪਣੀ ਦਿੱਖ ਨੂੰ ਸਵੀਕਾਰ ਕਰਨ ਲਈ ਬਹੁਤ ਜ਼ਿਆਦਾ ਸਟਰਗਲ ਕਰਨਾ ਪਿਆ ਸੀ। ਮੈਂ ਆਪਣਾ ਭਾਰ ਇੰਨਾ ਵੱਧਦਾ ਕਦੇ ਵੇਖਿਆ ਨਹੀਂ ਸੀ। ਮੇਰਾ ਪੂਰੀ ਬਾਡੀ ਜੋ ਸੀ ਸਵੈਲਿੰਗ ਹੋ ਰੱਖੀ ਸੀ, ਮੇਰੇ ਬਾਡੀ 'ਚ ਦਰਦ ਹੋ ਰਿਹਾ ਸੀ, ਨੀਂਦ ਦੀ ਕਮੀ ਸੀ ਤੇ ਇਸ ਨੇ ਮੇਰਾ ਹਰ ਤਰੀਕੇ ਦਾ ਨਜ਼ਰੀਆ ਜੋ ਸੀ ਵਿਗਾੜ ਕੇ ਰੱਖ ਦਿੱਤਾ ਸੀ। ਹੁਣ ਮਾਂ ਬਣੇ 2 ਹਫ਼ਤੇ ਵੀ ਨਹੀਂ ਹੋਏ ਕਿ ਮੇਰਾ ਸਰੀਰ ਫਿਰ ਤੋਂ ਵੱਖਰਾ ਦਿਖਣ ਲੱਗ ਪਿਆ। Radhika Apte ਨੇ ਵੀ ਖੁਲਾਸਾ ਕੀਤਾ, ਕਿਹਾ ਕਿ ਨਵੀਆਂ ਚੁਣੌਤੀਆਂ, ਨਵੀਆਂ ਖੋਜਾਂ ਤੇ ਇੱਕ ਵੱਖਰਾ ਨਜ਼ਰੀਆ ਸਾਹਮਣੇ ਆਇਆ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਲੋਕਾਂ ਦੇ ਵੱਲੋਂ ਉਹਨਾਂ ਨੂੰ ਜਿੱਥੇ ਬਲੇਸਿੰਗਸ ਦਿੱਤੀਆਂ ਜਾ ਰਹੀਆਂ ਨੇ, ਉੱਥੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਪ੍ਰੈਗਨੈਂਸੀ ਹੈ ਜਾਂ ਨਿਊਡ ਹੋ ਕੇ ਦਿਖਾਇਆ ਜਾ ਰਿਹਾ। ਉੱਥੇ ਇੱਕ ਨੇ ਲਿਖਿਆ ਕਿ Radhika Apte ਕਾਫੀ ਖੂਬਸੂਰਤ ਲੱਗ ਰਹੀ ਹੈ, ਤਾਂ ਦੱਸ ਦਈਏ ਇੱਕ ਨੇ ਲਿਖਿਆ ਕਿ ਇਹ ਇੱਕ ਅਲੱਗ ਤਰੀਕੇ ਦਾ ਨਾਟਕ ਜੋ ਆ ਸ਼ੁਰੂ ਹੋ ਚੁੱਕਿਆ। ਤਾਂ ਇੱਕ ਯੂਜ਼ਰ ਦੇ ਵੱਲੋਂ ਲਿਖਿਆ ਗਿਆ ਨਿਊਡਿਟੀ ਓਵਰਲੋਡਡ ਹੈ। ਤਾਂ ਕਈਆਂ ਦੇ ਵੱਲੋਂ ਉਹਨਾਂ ਨੂੰ ਕੰਗ੍ਰੈਚੁਲੇਟ ਕੀਤਾ ਜਾ ਰਿਹਾ ਤੇ ਇੱਕ ਯੂਜ਼ਰ ਨੇ ਲਿਖਿਆ, ਆਖਿਰਕਾਰ ਇਹ ਲੋਕ ਦਿਖਾਣਾ ਕੀ ਚਾਹੁੰਦੇ ਆ? ਇੱਕ ਨੇ ਲਿਖਿਆ, ਬਕਵਾਸ, ਨੰਗਾਪਨ ਹੈ ਸਭ, ਅਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਉੱਥੇ ਇੱਕ ਯੂਜ਼ਰ ਨੇ ਲਿਖਿਆ, ਥੋੜੀ ਸ਼ਰਮ ਕਰ, ਥੋੜੀ ਜਿਹੀ ਸ਼ਰਮ ਜੋ ਆ ਇਹਨਾਂ ਨੂੰ ਕਰਨੀ ਚਾਹੀਦੀ ਹੈ। ਸੋ ਅਜਿਹੇ ਕਮੈਂਟਸ ਜੋ ਹੈ Radhika Apte ਦੀਆਂ ਤਸਵੀਰਾਂ ਤੇ ਆ ਰਹੇ। ਇਸ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੇ ਐਕਟ੍ਰੈਸਸ ਪ੍ਰੈਗਨੈਂਟ ਹੋਈਆਂ, ਜਿਨ੍ਹਾਂ ਦੇ ਵੱਲੋਂ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ ਤਾਂ ਲੋਕਾਂ ਦੇ ਵੱਲੋਂ ਅਜਿਹੇ ਕਮੈਂਟਸ ਦਿੱਤੇ ਜਾਂਦੇ ਆ। ਤੁਹਾਨੂੰ Radhika Apte ਦਾ ਇਹ ਫੋਟੋਸ਼ੂਟ ਕਿਵੇਂ ਦਾ ਲੱਗਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਵੇਖਦੇ ਰਹੋ ਦੈਨਿਕ ਸਵੇਰਾ ਟੀਵੀ।